ਰਾਮ ਦੇ ਨਿਰਾਕਾਰ ਸਰੂਪ, ਅਦਭੁਤ ਸ਼ਕਤੀ ਅਤੇ ਸਰਵ ਵਿਆਪੀ ਗੁਣ ਬਾਰੇ ਸੰਤ ਗੋਸਵਾਮੀ ਤੁਲਸੀਦਾਸ ਜੀ ਸ੍ਰੀ ਰਮਾਇਣ ਜੀ ਦੇ ਵਿੱਚ ਫਰਮਾਉਂਦੇ ਹਨ। ਆਦ ਅੰਤ ਕਉ ਜਾਸ ਨ ਪਾਵਾ, ਮਤੀ ਅਨੁਮਾਨ ਨਿਗਮ ਅਸ ਗਾਵਾ। ਬਿਨ ਪਦ ਚਲਈ ਸੁਨਈ ਬਿਨ ਕਾਨਾ, ਕਰ ਬਿਨ ਕਰਮ ਕਰੀ ਵਿਧੀ ਨਾਨਾ। ਆਨਨ ਰਹਿਤ ਸਕਲ ਰਸ ਭੋਗੀ, ਬਿਨ ਬਾਣੀ ਬਕਤਾ ਬੜ ਜੋਗੀ। ਤਨ ਬਿਨ ਪਰਸ ਨਾਇਨ ਬਿਨ ਦੇਖਾ, ਗਰ ਹੀ ਗਰਾਨ ਬਿਨ ਬਾਸ ਅਸੇਸਾ। ਅਸ ਸਭ ਭਾਂਤੀ ਅਲੌਕਿਕ ਕਰਨੀ, ਮਹਿਮਾ ਜਾ ਸੁਜਾਏ ਨਹੀਂ ਵਰਨੀ। ਅਗਨ ਅਰੂਪ ਅਲਖ ਅਜ ਜੋਈ, ਭਗਤ ਪ੍ਰੇਮ ਬਸ ਸਗਨ ਸੋ ਹੋਈ। ਜੋ ਗੁਣ ਰਹਿਤ ਸਗਨ ਸੋਈ ਕੈਸੇ, ਜਲ ਹਿਮ ਉਪਲ ਬਿਗਲ ਨਹੀਂ ਜੈਸੇ। ਭਾਵ ਰਾਮ ਦੇ ਆਦ ਅਤੇ ਅੰਤ ਬਾਰੇ ਕੋਈ ਨਹੀਂ ਜਾਣ ਸਕਦਾ। ਵੇਦਾਂ ਨੇ ਕੇਵਲ ਅੰਦਾਜ਼ੇ ਨਾਲ ਕਿਹਾ ਹੈ ਕਿ ਉਹ ਮਾਲਕ ਐਸੀ ਸ਼ਕਤੀ ਹੈ ਜੋ ਬਿਨਾਂ ਪੈਰਾਂ ਤੋਂ ਤੁਰਦਾ, ਬਿਨਾਂ ਕੰਨਾਂ ਤੋਂ ਸੁਣਦਾ, ਬਿਨਾਂ ਹੱਥਾਂ ਦੇ ਕਾਰਜ ਕਰਦਾ, ਬਿਨਾਂ ਮੂੰਹ ਦੇ ਰਸਾਂ ਦਾ ਸਵਾਦ ਲੈਂਦਾ ਹੈ, ਬਿਨਾਂ ਜੀਭ ਤੋਂ ਬੋਲਦਾ, ਬਿਨਾਂ ਸਰੀਰ ਦੇ ਸਪਰਸ਼ ਕਰਦਾ, ਬਿਨਾਂ ਅੱਖਾਂ ਤੋਂ ਦੇਖਦਾ ਅਤੇ ਬਿਨਾਂ ਨੱਕ ਤੋਂ ਸੁੰਘਦਾ ਹੈ। ਇਹ ਸਭ ਉਸ ਦੀ ਅਲੌਕਿਕ ਕਰਨੀ ਹੈ ਜਿਹੜੀ ਬਿਆਨ ਤੋਂ ਬਾਹਰ ਹੈ। ਉਹ ਅਲੱਖ ਨਿਰਾਕਾਰ ਹੁੰਦਿਆਂ ਹੋਇਆਂ ਵੀ ਆਪਣੇ ਭਗਤਾਂ ਦੇ ਪ੍ਰੇਮ ਦੇ ਕਾਰਨ ਸਰਗੁਣ ਰੂਪ ਧਾਰਨ ਕਰਕੇ ਉਵੇਂ ਹੀ ਪ੍ਰਗਟ ਹੋ ਜਾਂਦਾ ਹੈ ਜਿਵੇਂ ਪਾਣੀ ਬਰਫ਼ ਜਾਂ ਗੜਿਆਂ ਦਾ ਰੂਪ ਧਾਰਨ ਕਰ ਲੈਂਦੀ ਹੈ। ਜਿਸ ਰਾਮ ਦੀ ਕੋਈ ਥਾਹ ਨਹੀਂ ਪਾ ਸਕਦਾ ਅਤੇ ਜਿਸ ਵਰਗਾ ਕੋਈ ਹੋਰ ਨਹੀਂ, ਉਹੀ ਸਭ ਦਾ ਆਦ ਜਾਂ ਮੂਲ ਹੈ। ਉਸ ਰਾਮ ਤੋਂ ਵੱਡਾ ਜਾਂ ਉਸ ਨੂੰ ਪੈਦਾ ਕਰਨ ਵਾਲਾ ਕੋਈ ਹੋਰ ਨਹੀਂ ਹੈ। ਰਾਮ ਜਾਂ ਪਰਮਾਤਮਾ ਹੀ ਸਭ ਦਾ ਆਦ ਜਾਂ ਮੂਲ ਹੈ। ਸਭ ਕੁਝ ਇਸੇ ਰਾਮ ਵਿੱਚੋਂ ਹੀ ਪ੍ਰਗਟ ਹੁੰਦਾ ਹੈ, ਪਰ ਇਹ ਅਲੌਕਿਕ ਹੋਂਦ ਜੀਵਾਂ ਦੇ ਭਲੇ ਲਈ ਮਨੁੱਖਾ ਦੇਹੀ ਧਾਰਨ ਕਰਦੀ ਹੈ। ਜਿਵੇਂ ਕਿ ਤੁਲਸੀਦਾਸ ਮਹਾਤਮਾ ਫਰਮਾਉਂਦੇ ਹਨ ਕਿ ਅਯੋਧਿਆ ਦੇ ਰਾਜੇ ਵਿੱਚ ਦੇ ਰੂਪ ਵਿੱਚ ਭਗਵਾਨ ਸ੍ਰੀ ਰਾਮ ਨੇ ਜਨਮ ਲਿਆ। ਮਾਇਆ ਰਾਮ ਦੀ ਦਾਸੀ ਹੈ ਅਤੇ ਰਾਮ ਇਸ ਦਾ ਮਾਲਕ ਹੈ। ਇਸੇ ਲਈ ਮਾਇਆ ਵੀ ਸੰਸਾਰ ਦੀ ਰਚਨਾ ਵੀ ਰਾਮ ਦੇ ਇਸ਼ਾਰੇ ਤੇ ਹੀ ਹੁੰਦੀ ਹੈ। ਸਭ ਕਰ ਪਰਮ ਪ੍ਰਕਾਸ਼ਕ ਜੋਈ, ਰਾਮ ਅਨਾਦਿ ਅਵਧਪਤੀ ਸੋਈ। ਜਗਤ ਪ੍ਰਕਾਸ਼ੈ ਪ੍ਰਕਾਸ਼ਕ ਰਾਮੂ, ਮਾਇਆ ਧੀਸ ਗਿਆਨ ਗੁਣ ਧਾਮੂ। ਕਬੀਰ ਜੀ, ਗੁਰੂ ਨਾਨਕ ਸਾਹਿਬ ਜੀ, ਪਲਟੂ ਸਾਹਿਬ, ਗੁਰੂ ਰਵਿਦਾਸ ਜੀ ਆਦਿ ਦੀ ਬਾਣੀ ਵਿੱਚੋਂ ਵੀ ਇਹੀ ਜਾਣਕਾਰੀ ਮਿਲਦੀ ਹੈ ਕਿ ਸੰਸਾਰ ਦੀ ਸਿਰਜਣਾ ਆਦਿ ਪੁਰਖ ਤੋਂ ਹੀ ਹੋਈ ਹੈ। ਆਦਿ ਪੁਰਖ ਨੇ ਆਪਣੀ ਮੌਜ ਨਾਲ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਇਸ ਸ੍ਰਿਸ਼ਟੀ ਦੇ ਹੇਠਲੇ ਤਿੰਨ ਖੰਡਾਂ ਦਾ ਪ੍ਰਬੰਧ ਕਾਲ ਦੇ ਸਪੁਰਦ ਕਰ ਦਿੱਤਾ। ਕਾਲ ਪੁਰਖ ਦੇ ਇਹਨਾਂ ਤਿੰਨ ਖੰਡਾਂ ਸਥੂਲ, ਸੂਖਮ ਅਤੇ ਕਾਰਨ ਦੇਸ਼ ਦਾ ਕੰਮਕਾਜ ਉਸ ਦੇ ਤਿੰਨ ਪੁੱਤਰਾਂ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਚਲਾ ਰਹੇ ਹਨ। ਇਹਨਾਂ ਦੇਸ਼ਾਂ ਦੇ ਜੀਵ ਕਦੇ ਵੀ ਅਮਰ ਜਾਂ ਅਬਿਨਾਸੀ ਸਥਿਤੀ ਹਾਸਲ ਨਹੀਂ ਕਰ ਸਕਦੇ। ਉਹ ਕਾਲ ਅਤੇ ਕਰਮ ਦੇ ਅਨੁਸਾਰ ਚੁਰਾਸੀ ਲੱਖ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ। ਭਾਵ ਇਹਨਾਂ ਨੂੰ ਸਥਾਈ ਸੁੱਖ ਸ਼ਾਂਤੀ ਜਾਂ ਅਮਰ ਪਦ ਹਾਸਲ ਨਹੀਂ ਹੁੰਦਾ। ਸਥਾਈ ਸੁੱਖ ਸ਼ਾਂਤੀ ਆਤਮਾ ਨੂੰ ਤਦ ਹੀ ਹਾਸਲ ਹੋ ਸਕਦੀ ਹੈ ਜੇ ਉਹ ਆਪਣੇ ਅਵਿਨਾਸੀ ਦੇਸ਼ ਵਿੱਚ ਵਾਪਸ ਚਲੀਆਂ ਜਾਣ। ਆਪਣੇ ਘਰ ਵਾਪਸ ਜਾਣ ਵਾਲੀਆਂ ਵਿਆਕੁਲ ਆਤਮਾਵਾਂ ਨੂੰ ਵਾਪਸ ਲਿਜਾਣ ਲਈ ਰਾਮ ਜਾਂ ਸਤਪੁਰਸ਼ ਖੁਦ ਮਨੁੱਖਾ ਸਰੀਰ ਧਾਰਨ ਕਰਦੇ ਹਨ ਅਤੇ ਉਹਨਾਂ ਨੂੰ ਹੀ ਅਸੀਂ ਪੂਰਨ ਸੰਤ ਜਾਂ ਸੰਤ ਸਤਿਗੁਰੂ ਕਹਿੰਦੇ ਹਾਂ। ਗੋਸਵਾਮੀ ਜੀ ਵਾਂਗ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਨਿਰਗੁਣ ਜਾਂ ਨਿਰਾਕਾਰ ਪਰਮਾਤਮਾ ਅਤੇ ਉਹਨਾਂ ਦੇ ਸਰਗੁਣ ਜਾਂ ਸਾਕਾਰ ਰੂਪ ਭਾਵ ਸਤਿਗੁਰੂ ਵਿੱਚ ਕੋਈ ਫਰਕ ਨਹੀਂ ਮੰਨਦੇ। ਆਪ ਜੀ ਫਰਮਾਉਂਦੇ ਹਨ, ਹਰ ਕਾ ਸੇਵਕ ਸੋ ਹਰਿ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਜਿਉ ਜਲ ਤਰੰਗ ਉਠੈ ਬਹੁ ਭਾਤੀ, ਫਿਰ ਸਲਲੈ ਸਲਲ ਸਮਾਇਦਾ।
ਸਵਾਮੀ ਜੀ ਮਹਾਰਾਜ ਫਰਮਾਉਂਦੇ ਹਨ ਕਿ ਭਾਈ, ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਉਹ ਨਿਰਗੁਣ ਨਿਰਾਕਾਰ ਪ੍ਰਭੂ ਰਾਮ ਹੀ ਹੈ। ਉਹਨਾਂ ਦੇ ਰੋਮ ਰੋਮ ਵਿੱਚ ਕਰੋੜਾਂ ਬ੍ਰਹਮੰਡ ਸਮਾਏ ਹੋਏ ਹਨ। ਉਹੀ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਨੂੰ ਪੈਦਾ ਕਰਨ ਵਾਲੇ ਹਨ ਅਤੇ ਇਹੀ ਉਹੀ ਸਾਰੀ ਸ੍ਰਿਸ਼ਟੀ ਦੀ ਪਾਲਣਾ ਅਤੇ ਵਿਨਾਸ਼ ਕਰਨ ਵਾਲਾ ਹੈ। ਸਾਰੀ ਸ੍ਰਿਸ਼ਟੀ ਅਤੇ ਸਾਰੇ ਦੇਵੀ ਦੇਵਤੇ ਉਸ ਦੇ ਹੁਕਮ ਅਧੀਨ ਹਨ। ਗੋਸਵਾਮੀ ਜੀ ਨੇ ਸਰਗੁਣ ਰਾਮ ਅਤੇ ਨਿਰਗੁਣ ਰਾਮ ਨੂੰ ਇੱਕ ਰੂਪ ਦੱਸਦੇ ਹੋਏ ਪਰਮਾਤਮਾ ਅਤੇ ਰਾਮ ਦੀ ਮਹਿਮਾ ਗਾਈ ਹੈ। ਤੇ ਆਓ ਹੁਣ ਆਪਾਂ ਦੋ ਹਜ਼ਾਰ ਪੱਚੀ ਦੀ ਜਿਹੜੀ ਰਾਮਲੀਲਾ ਅਮਰਗੜ੍ਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹੋਣ ਜਾ ਰਹੀ ਆ, ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ, ਪੰਜਾਬ। ਆਓ ਬੜੇ ਸ਼ੌਂਕ ਦੇ ਨਾਲ ਜਿਨ੍ਹਾਂ ਨੇ ਇਸ ਨਿਰਾਕਾਰ ਨਿਰੰਕਾਰ ਜੋ ਸਾਕਾਰ ਰੂਪ ਦੇ ਵਿੱਚ ਸਦਾ ਹੀ ਧਰਤੀ ਤੇ ਬਿਰਾਜਮਾਨ ਰਹਿ ਕੇ ਆਪਣੀ ਲੀਲਾ ਕਰਦੇ ਨੇ ਤੇ ਕਰ ਚੁੱਕੇ ਨੇ ਤ੍ਰੇਤਾ ਯੁੱਗ ਦੇ ਵਿੱਚ, ਉਹਨਾਂ ਨੂੰ ਭਗਤਾਂ ਨੂੰ, ਜਗਿਆਸੂਆਂ ਨੂੰ ਦਿਖਾਉਣ ਦੇ ਲਈ ਕਸਬਾ ਅਮਰਗੜ੍ਹ ਦੇ ਜਿਹੜੇ ਕਲਾਕਾਰ ਨੇ, ਪਰਮੇਸ਼ਰ ਦੀ ਕਿਰਪਾ ਦੇ ਨਾਲ ਰਾਮਲੀਲਾ ਹਰ ਸਾਲ ਦੀ ਤਰ੍ਹਾਂ ਕਰਨ ਜਾ ਰਹੇ ਨੇ। ਸਾਰੀਆਂ ਸੰਗਤਾਂ ਨੂੰ, ਸਾਰੇ ਜਗਿਆਸੂ ਭਰਾਵਾਂ ਨੂੰ, ਪ੍ਰੇਮੀਆਂ ਨੂੰ ਪ੍ਰੇਮ ਨਾਲ ਸੱਦਾ ਦਿੱਤਾ ਜਾਂਦਾ ਆ ਕਿ ਉਹ ਹਰ ਰੋਜ਼ ਨੌ ਵਜੇ ਤੋਂ ਸਟਾਰਟ ਹੋ ਕੇ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਤੱਕ ਇਹ ਰਾਮਲੀਲਾ ਜਿਹੜੀ ਆ ਅਮਰਗੜ੍ਹ ਦੇ ਕਲਾਕਾਰਾਂ ਵੱਲੋਂ ਜਿਹੜੇ ਸੀਨ ਤਿਆਰ ਕੀਤੇ ਨੇ ਬੜੀ ਮਿਹਨਤ ਦੇ ਨਾਲ, ਉਹ ਦਿਖਾਏ ਜਾਣਗੇ। ਜਿਸ ਕਿਸ ਨੇ ਵੀ ਭਾਈ ਵੀਰ ਨੇ ਆਉਣਾ, ਉਹ ਬੜੇ ਸ਼ੌਂਕ ਦੇ ਨਾਲ ਇੱਥੇ ਆ ਸਕਦੇ ਹਨ।